ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੇ ਇਸ ਵਰੇ ਚਾਲੀ ਸਾਲ ਪੂਰੇ ਹੋਣ ਜਾ ਰਹੇ ਹਨ। ਪਿਛਲੇ ਚਾਲੀ ਵਰਿਆਂ ਦੇ ਵਿੱਚ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖਾਂ ਦਾ ਬਹੁਤ ਖੂਨ ਡੁੱਲਿਆ ਹੈ। ਇਹਨਾਂ ਚਾਲੀ ਵਰਿਆਂ ਦੇ ਵਿੱਚ ਸਿੱਖਾਂ ਦੀਆਂ ਘਾਲਨਾਵਾਂ, ਕੁਰਬਾਨੀਆਂ ਅਤੇ ਸ਼ਹੀਦਾਂ ਦਾ ਜੋ ਖੂਨ ਡੁੱਲਿਆ ਹੈ, ਉਸਨੇ ਖਾਲਿਸਤਾਨ ਦੇ ਰਾਹ ਨੂੰ ਰੁਸ਼ਨਾਇਆ ਹੈ। ਇਹਨਾਂ ਚਾਲੀ ਵਰਿਆਂ ਦੇ ਵਿੱਚ ਨਾ ਤਾਂ ਪੀੜ ਮੁੱਕੀ ਹੈ, ਨਾ ਜ਼ਖਮ ਸੁੱਕੇ ਹਨ, ਨਾ ਭਾਰਤੀ ਕਹਿਰ ਦਾ ਸਟੇਟ ਸਟੇਟ ਦਾ ਕਹਿਰ ਭੁੱਲਿਆ ਹੈ ਤੇ ਨਾ ਹੀ ਸੰਘਰਸ਼ ਰੁਕਿਆ ਹੈ। ਪੀੜ ਅੱਜ ਵੀ ਸਜਰੀ ਹੈ ਔਰ ਹਰ ਸਿੱਖ ਦੇ ਵਿੱਚ ਇਹ ਪੀੜ ਤਾਜ਼ਾ ਹੈ। ਪਿਛਲੇ ਚਾਲੀ ਵਰਿਆਂ ਦੇ ਵਿੱਚ ਇਸ ਭਾਰਤੀ ਨਿਜ਼ਾਮ ਵੱਲੋਂ ਭੇਜੀ ਫੌਜ ਦੇ ਵੱਲੋਂ ਢਾਏ ਕਹਿਰ ਤੋਂ ਬਾਅਦ ਜੋ ਸ਼ਹਾਦਤਾਂ ਹੋਈਆਂ, ਜੋ ਅਕਾਲ ਤਖਤ ਸਾਹਿਬ ਦੇ ਉੱਤੇ ਬੰਬ ਸੁੱਟੇ ਗਏ, ਦਰਬਾਰ ਸਾਹਿਬ ਦੀ ਬੇਹੁਰਮਤੀ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਚਾਲੀ ਵਰਿਆਂ ਦੇ ਵਿੱਚ ਕੌਮ ਨੇ ਇੱਕ ਲੰਮਾ ਸੰਘਰਸ਼ ਲੜਿਆ ਹੈ ਜੋ ਅੱਜ ਵੀ ਜਾਰੀ ਹੈ। ਇਹ ਚਾਲੀ ਵਰੇ ਕੌਮ ਨੇ ਇਸ ਦਿਨ ਨੂੰ ਪੂਰੇ ਸਿੱਖੀ ਜਾਹੋ ਜਲਾਲ ਦੇ ਨਾਲ ਮਨਾਇਆ ਹੈ, ਸ਼ਹਾਦਤਾਂ ਤੇ ਫਖਰ ਕੀਤਾ ਹੈ, ਕਿਉਂਕਿ ਇਸ ਇਹਨਾਂ ਸ਼ਹਾਦਤਾਂ ਤੋਂ ਬਾਅਦ ਹੀ ਜੋ ਸੰਘਰਸ਼ ਚੱਲਿਆ, ਚੱਲ ਰਿਹਾ ਹੈ, ਉਸਨੇ ਸਿੱਖਾਂ ਦੀ ਪਹਿਚਾਨ ਨੂੰ ਤੇ ਸਿੱਖਾਂ ਦੀਆਂ ਐਸਪੀਰੇਸ਼ਨ ਤੇ ਇੱਛਾਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ, ਦੁਨੀਆ ਦੇ ਮੈਪ ਦੇ ਉੱਤੇ ਉਜਾਗਰ ਕੀਤਾ ਹੈ। ਅੱਜ ਤੁਸੀਂ ਦੇਖੋ, ਚਾਹੇ ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ, ਯੂਕੇ ਹੋਵੇ, ਚਾਹੇ ਅਮਰੀਕਾ ਹੋਵੇ, ਦੁਨੀਆ ਦਾ ਕੋਈ ਕੰਟਰੀ ਹੋਵੇ, ਉੱਥੇ ਸਿੱਖ ਐਕਟਿਵਿਜ਼ਮ ਦੀ, ਖਾਲਿਸਤਾਨ ਦੀ ਗੱਲ ਪ੍ਰਚਲਿਤ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਕੋਈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਸੇ ਪ੍ਰਧਾਨ ਮੰਤਰੀ ਨੂੰ ਮਿਲੇ, ਹਿੰਦੁਸਤਾਨ ਦੇ ਸਿਕਿਉਰਿਟੀ ਆਫੀਸ਼ੀਅਲਸ ਕਿਤੇ ਵੀ ਬੈਠਕ ਕਰਨ, ਪਹਿਲਾ ਏਜੰਡਾ ਖਾਲਿਸਤਾਨ ਤੇ ਸਿੱਖ ਐਕਟਿਵਿਜ਼ਮ ਹੁੰਦਾ।
ਇਹੀ ਕਾਰਨ ਹੈ ਕਿ ਹਿੰਦੁਸਤਾਨ ਨੇ ਪਹਿਲਾਂ ਵੀਹ ਵਰੇ ਪੰਜਾਬ ਦੀ ਧਰਤੀ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ ਔਰ ਉਸ ਤੋਂ ਬਾਅਦ ਉਹ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਨ ਲਈ ਉਹਦੇ ਜਿਹੜੀ ਟਰਾਂਸ ਨੈਸ਼ਨਲ ਆਪਰੇਸ਼ਨਸ ਨੇ, ਉਹ ਭਾਰਤ ਦੀ ਧਰਤੀ ਤੋਂ ਬਾਹਰ ਜਾ ਕੇ ਵੀ ਉਹਨੇ ਆਪਣੇ ਕਰਨੇ ਸ਼ੁਰੂ ਕੀਤੇ ਹੋਏ ਹਨ, ਜਿਹਦੇ ਕਾਰਨ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕੈਨੇਡਾ ਦੇ ਵਿੱਚ ਹੁੰਦਾ ਹੈ ਤੇ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਅਮਰੀਕਾ ਦੇ ਵਿੱਚ ਰਚੀ ਜਾਂਦੀ ਹੈ। ਔਰ ਉਹਨਾਂ ਸਾਰੇ ਮੁਲਕਾਂ ਨੇ ਹਿੰਦੁਸਤਾਨ ਨੂੰ ਅੱਜ ਦੁਨੀਆ ਦੇ ਕਟਹਿਰੇ ਦੇ ਵਿੱਚ ਨੰਗਾ ਕਰ ਦਿੱਤਾ ਹੈ। ਐਕਸਪੋਜ਼ ਹੋ ਚੁੱਕਾ ਹੈ ਇੰਡੀਆ। ਇੰਡੀਆ ਦੀ ਫੋਰਨ ਪਾਲਿਸੀ ਫਲਾਪ ਹੋ ਚੁੱਕੀ ਹੈ। ਅੱਜ ਦੀ ਖਬਰ ਹੈ ਕਿ ਚੈੱਕ ਦੀ ਕੋਰਟ ਨੇ ਜਿੱਥੇ ਨਿਖਿਲ ਗੁਪਤਾ ਜਿਹੜਾ ਏਜੰਟ ਹੈ ਫੜਿਆ, ਉਸ ਨੂੰ ਕਲੀਅਰ ਕਰ ਦਿੱਤਾ ਹੈ ਕਿ ਉਸ ਨੂੰ ਅਮਰੀਕਾ ਦੇ ਵਿੱਚ ਐਕਸਟਰਾਡਾਈਟ ਕਰ ਕਰ ਦਿੱਤਾ ਜਾਵੇ। ਚਾਰ ਬੰਦੇ ਕੈਨੇਡਾ ਨੇ ਫੜ ਲਏ ਹਨ। ਹੁਣ ਉਸ ਤੋਂ ਬਾਅਦ ਅੱਗੇ ਪਰਤਾਂ ਦੇ ਉੱਤੇ ਪਰਤਾਂ ਖੁੱਲ ਰਹੀਆਂ ਹਨ ਔਰ ਜਿਸ ਤਰੀਕੇ ਦੇ ਨਾਲ ਪਿਛਲੇ ਇਹਨਾਂ ਵਰਿਆਂ ਦੇ ਵਿੱਚ ਜੋ ਓਪਰੇਸ਼ਨ ਚੱਲ ਰਹੇ ਹਨ, ਜੋ ਰਿਪਰੈਸ਼ਨ ਚੱਲ ਰਿਹਾ ਹੈ, ਉਸ ਨੇ ਸਾਡੀ ਮੂਵਮੈਂਟ ਨੂੰ, ਸਾਡੇ ਕਾਜ਼ ਨੂੰ, ਦੁਨੀਆ ਨੂੰ ਮਜਬੂਰ ਕੀਤਾ ਹੈ ਕਿ ਉਹ ਇਸ ਬਾਰੇ ਸੋਚਣ, ਇਸ ਤੇ ਵਿਚਾਰ ਕਰਨ ਤੇ ਭਾਰਤ ਨੂੰ ਦੁਨੀਆ ਦੇ ਕਟਹਿਰੇ ਦੇ ਵਿੱਚ ਐਕਸਪੋਜ਼ ਕਰਨ। ਹਰ ਵਰੇ ਦੀ ਤਰ੍ਹਾਂ ਦਲ ਖਾਲਸਾ ਇਸ ਵਾਰ ਵੀ ਇਸ ਦਰਬਾਰ ਸਾਹਿਬ ਹਮਲੇ ਦੇ ਚਾਲੀਵੇਂ ਸਾਲ ਪੂਰੇ ਹੋਣ ਤੇ ਘੱਲੂਘਾਰਾ ਯਾਦਗਾਰੀ ਮਾਰਚ ਪੰਜ ਜੂਨ ਦੀ ਸ਼ਾਮ ਨੂੰ ਪੰਜ ਵਜੇ ਕੱਢ ਰਿਹਾ ਹੈ। ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਇਹ ਮਾਰਚ ਨਿਕਲੇਗਾ। ਆਰੰਭ ਹੋਏਗਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਤੋਂ, ਉੱਥੋਂ ਆਰੰਭ ਹੋ ਕੇ ਸੂਰਜ ਚੰਦਾ ਕੰਪਲੈਕਸ ਦੇ ਅੱਗੋਂ ਦੀ ਹੁੰਦਾ ਹੋਇਆ ਬੱਸ ਸਟੈਂਡ ਜਾਏਗਾ। ਬੱਸ ਸਟੈਂਡ ਤੋਂ ਰਾਮਬਾਗ ਵਾਲੇ ਪਾਸੇ, ਬੱਸ ਸਟੈਂਡ ਦੀ ਬੈਕ ਸਾਈਡ ਤੋਂ ਆ ਕੇ ਰਾਮਬਾਗ ਵਾਲੇ ਪਾਸੇ, ਰਾਮਬਾਗ ਤੋਂ ਹਾਲ ਗੇਟ, ਹਾਲ ਗੇਟ ਤੋਂ ਹਾਲ ਬਾਜ਼ਾਰ, ਵਿਰਾਸਤੀ ਮਾਰਗ ਤੇ ਫਿਰ ਦਰਬਾਰ ਸਾਹਿਬ ਜਾ ਕੇ ਸੰਪੰਨ ਹੋਏਗਾ। ਇਹ ਸਾਡਾ ਇਸ ਵਾਰ ਦਾ, ਇਸ ਸਾਲ ਦਾ ਰੂਟ ਆ ਰੂਟ ਹੋਏਗਾ ਮਾਰਚ ਦਾ। ਪੂਰੇ ਪੰਜਾਬ ਤੋਂ ਔਰ ਪੂਰੀਆਂ ਪੰਥਕ ਜਥੇਬੰਦੀਆਂ ਇਸ ਵਿੱਚ ਸ਼ਮੂਲੀਅਤ ਕਰਨਗੀਆਂ। ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ। ਅਕਾਲ ਤਖਤ ਸਾਹਿਬ ਨੇ, ਸ਼੍ਰੋਮਣੀ ਕਮੇਟੀ ਨੇ ਵੀ ਇਸ ਵਾਰ ਥੋੜੀ ਜੀ ਤਰਜੀਹ ਦਿੱਤੀ ਹੈ ਇਹਨਾਂ ਸਮਾਗਮਾਂ ਨੂੰ। ਇਹ ਹੁਣ ਸਾਨੂੰ ਪਤਾ ਨਹੀਂ ਕਿ ਇਹ ਤਰਜੀਹ ਇੱਕ ਜੂਨ ਤੱਕ ਹੀ ਰਹੇਗੀ ਜਾਂ ਉਸ ਤੋਂ ਬਾਅਦ ਅੱਗੇ ਤੱਕ ਵੀ ਜਾਏਗੀ, ਪਰ ਉਹਨਾਂ ਨੇ ਇਸ ਗੱਲ ਨੂੰ ਤਰਜੀਹ ਦਿੱਤੀ ਹੈ ਤੇ ਫਿਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ ਛੇ ਜੂਨ ਨੂੰ ਸਾਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਸਜਾਏ ਜਾਣ, ਸ਼ਹੀਦੀ ਸਮਾਗਮ ਸਜਾਏ ਜਾਣ। ਕੇਵਲ ਅਰਦਾਸ ਤੱਕ ਸੀਮਤ ਨਾ ਹੋਇਆ ਜਾਵੇ, ਪੂਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਸ਼ਹੀਦੀ ਸਮਾਗਮ ਆਯੋਜਿਤ ਕੀਤਾ ਜਾਵੇ, ਪ੍ਰੋਗਰਾਮ ਸਾਰੇ ਦਿਨ ਦੇ ਉਲੀਕੇ ਜਾਣ।
ਤਾਂ ਕਿ ਚਾਲੀ ਵਰਿਆਂ ਦੀ ਜਿਹੜੀ ਪੀੜ ਹੈ, ਜਿਹੜੀ ਚੀਸ ਹੈ, ਉਹ ਅੱਜ ਦੀ ਪਨੀਰੀ ਤੇ ਅੱਜ ਦੇ ਲੋਕਾਂ ਤੱਕ ਪਹੁੰਚੇ। ਨਾਲ ਦੇ ਨਾਲ ਜਿਸ ਨਿਜ਼ਾਮ ਨੇ, ਜਿਸ ਮੁਲਕ ਨੇ ਇਹ ਹਮਲਾ ਵਿਉਂਤਿਆ ਸੀ, ਪਲਾਨ ਕੀਤਾ ਸੀ, ਉਹਦੇ ਤੱਕ ਵੀ ਮੈਸੇਜ ਜਾਵੇ ਕਿ ਹਰ ਸਾਲ ਬੀਤਣ ਤੋਂ ਬਾਅਦ ਇਸ ਹਮਲੇ ਦੀ ਚੀਸ ਤੇ ਪੀੜ ਡੂੰਘੀ ਹੁੰਦੀ ਜਾ ਰਹੀ ਹੈ। ਕਿਹਾ ਜਾਂਦਾ ਹੈ ਕਿ ਸਮੇਂ ਦੇ ਨਾਲ ਜ਼ਖਮ ਭਰਦੇ ਨੇ, ਪਰ ਬਿਲਕੁਲ ਇਸ ਦੇ ਵਿਪਰੀਤ ਇਹ ਉਹ ਜ਼ਖਮ ਹੈ ਜਿਹੜਾ ਸਮੇਂ ਦੇ ਨਾਲ ਹੋਰ ਡੂੰਘਾ ਤੇ ਹੋਰ ਗਹਿਰਾ ਹੁੰਦਾ ਜਾਂਦਾ ਹੈ। ਹਰ ਸਾਲ ਇਸ ਹਮਲੇ ਦੇ ਦੇ ਸਬੰਧ ਵਿੱਚ ਉਲੀਕੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ, ਗਿਣਤੀ ਵੱਧਦੀ ਜਾ ਰਹੀ ਹੈ। Thanks to social media, ਅੱਜ ਦੀ ਪਨੀਰੀ ਇਸ ਦੇ ਬਾਰੇ ਵਧੇਰੇ ਤੋਂ ਵਧੇਰੇ ਸੁਚੇਤ ਹੋ ਰਹੀ ਹੈ ਔਰ ਲੋਕ ਮਹਿਸੂਸ ਕਰਦੇ ਨੇ ਕਿ ਜਿਸ ਜਿਸ ਮੁਲਕ ਨੂੰ ਉਹ ਆਪਣਾ ਸਮਝਦੇ ਰਹੇ ਬਹੁਤ ਦੇਰ, ਜਿਸ ਭੁਲੇਖੇ 'ਚੋਂ ਇਸ ਮੁਲਕ ਨੂੰ ਆਪਣਾ ਸਮਝਦੇ ਰਹੇ, ਆਪਣੇ ਨੂੰ ਮੈਂ ਇਨਵਰਟਿਡ ਕਾਮਾ ਚ ਲੈਣਾ, ਉਹ ਮੁਲਕ ਆਪਣਾ ਸੀ ਹੀ ਨਹੀਂ। ਜਿਸ ਮੁਲਕ ਨੇ ਟੈਂਕ ਦਰਬਾਰ ਸਾਹਿਬ ਦੇ ਉੱਤੇ ਚੜਾਏ ਹੋਣ, ਬੰਬਾਂ ਦੇ ਨਾਲ ਅਕਾਲ ਤਖਤ ਨੂੰ ਤਬਾਹ ਕੀਤਾ ਹੋਵੇ, ਉਹਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਵੇ, ਅਕਾਲ ਤਖਤ ਤਾਂ ਸਦਾ ਜੁਗੋ ਜੁਗ ਹੈ, ਉਸ ਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਵੇ, ਇਹ ਇੱਕ ਨਾ ਬਖਸ਼ਣਯੋਗ ਗੁਨਾਹ ਸੀ ਇੰਡੀਆ ਦਾ, ਜਿਹਦੇ ਵਿੱਚ ਸਾਰੀਆਂ ਤਮਾਮ ਪਾਰਟੀਆਂ ਸ਼ਾਮਲ ਸੀ, ਚਾਹੇ ਉਹ ਕਾਂਗਰਸ ਸੀ ਤੇ ਚਾਹੇ ਉਹ ਭਾਜਪਾ ਸੀ। ਦੋਨੇ ਪਾਰਟੀਆਂ ਬਰਾਬਰ ਦੇ ਕਸੂਰਵਾਰ ਨੇ ਔਰ ਦੋਨੇ ਹੀ ਇੱਕ ਦੂਜੇ ਦੀ ਪਿੱਠ ਥਾਪੜਦੀਆਂ ਰਹੀਆਂ। ਇੱਕ ਨੇ ਵਿਉਂਤਿਆ ਤੇ ਦੂਜੇ ਨੇ ਪਿੱਠ ਥਾਪੜੀ। ਸੋ ਪੂਰੇ ਇੰਡੀਅਨ ਐਸਟੈਬਲਿਸ਼ਮੈਂਟ ਤੇ ਇੰਡੀਅਨ ਸਿਸਟਮ ਨੇ ਇਹ ਜਿਹੜਾ ਅਟੈਕ ਸੀ, ਉਹ ਪਲਾਨ ਕੀਤਾ ਸੀ ਔਰ ਅਸੀਂ ਸਮਝਦੇ ਹਾਂ ਕਿ ਦੁਨੀਆ ਉਸ ਮੌਕੇ ਖਾਮੋਸ਼ ਰਹੀ। ਜਿਸ ਤਰ੍ਹਾਂ ਅੱਜ ਦੁਨੀਆ ਬੋਲ ਰਹੀ ਹੈ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ, ਉਸ ਮੌਕੇ ਦੁਨੀਆ ਨਹੀਂ ਬੋਲੀ, ਉਸ ਮੌਕੇ ਯੂਐਨ ਵੀ ਨਹੀਂ ਬੋਲਿਆ। ਇਹ ਸਾਡਾ ਸਾਨੂੰ ਦੁੱਖ ਵੀ ਹੈ ਔਰ ਅਫਸੋਸ ਹੈ ਯੂਐਨ ਤੇ ਕਿ ਇਜ਼ਰਾਈਲ ਦੇ ਮਾਮਲੇ 'ਚੋਂ ਬੋਲ ਰਿਹਾ ਹੈ, ਯੂਕਰੇਨ ਦੇ ਮਾਮਲੇ 'ਚੋਂ ਬੋਲ ਰਿਹਾ ਹੈ, ਪਰ ਜਦੋਂ ਐਡਾ ਵੱਡਾ ਹਮਲਾ ਸਾਡੀ ਕੌਮ ਤੇ ਹੋਇਆ, ਉਦੋਂ ਯੂਐਨ ਵੀ ਚੁੱਪ ਰਿਹਾ ਤੇ ਵਰਲਡ ਪਾਵਰਸ ਵੀ ਚੁੱਪ ਰਹੀਆਂ। ਪਰ ਹਾਲੀ ਵੀ ਦੇਰੀ ਨਹੀਂ ਹੋਈ।
ਜਿਹੜੀ ਨਸਲਕੁਸ਼ੀ ਚੁਰਾਸੀ ਤੋਂ ਸਾਡੇ ਨਾਲ ਹੋ ਰਹੀ ਹੈ ਔਰ ਜਿਹੜੀ ਚੱਲ ਰਹੀ ਹੈ, ਅੱਜ ਵੀ ਦੁਨੀਆ ਨੂੰ ਆਪਣੀ ਆਰਥਿਕ ਮੁਫਾਦਾਂ ਤੋਂ ਉੱਪਰ ਉੱਠ ਕੇ ਬੋਲਣਾ ਚਾਹੀਦਾ ਹੈ। ਇੰਡੀਆ ਨੂੰ ਝਾੜ ਪਾਣੀ ਚਾਹੀਦੀ ਹੈ, ਇੰਡੀਆ ਨੂੰ ਅਕਾਊਂਟੇਬਲ ਠਹਿਰਾਉਣਾ ਚਾਹੀਦਾ ਹੈ ਔਰ ਇੰਡੀਆ ਨੂੰ ਇਹ ਜਿਹੜੀ ਉਹਨੇ ਜੈਨੋਸਾਈਡ ਕੀਤੀ, ਜਿਹੜੇ ਕਤਲ ਕੀਤੇ ਔਰ ਕਰ ਰਹੇ ਨੇ, ਉਹਦੇ ਲਈ ਕਾਨੂੰਨ ਦੇ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹੀਦਾ, ਜਿਵੇਂ ਹੁਣ ਪਿੱਛੇ ਹੇਗ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਕੋਰਟ ਹੈ, ਉਹਨੇ ਇਜ਼ਰਾਈਲ ਨੂੰ ਖੜਾ ਕੀਤਾ। ਅਸੀਂ ਮੰਗ ਕਰਦੇ ਹਾਂ ਕਿ ਇੰਡੀਆ ਨੂੰ ਵੀ ਉਸ ਉਸ ਕੋਰਟ ਰਾਹੀਂ ਇੰਟਰਨੈਸ਼ਨਲ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਣਾ ਚਾਹੀਦਾ। ਸੋ ਇਹ ਸਾਡੇ ਪ੍ਰੋਗਰਾਮਸ ਨੇ ਚੁਰਾਸੀ ਦੇ, ਜਿਹੜੇ ਕਿ ਅਸੀਂ ਮਨਾਉਣ ਜਾ ਰਹੇ ਹਾਂ। ਔਰ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਕਿ ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਵ ਹੋਵੇ, ਇਹ ਨਹੀਂ ਹੈ ਕਿ ਚੰਦ ਜਥੇਬੰਦੀਆਂ ਜਾਂ ਜਥੇਬੰਦੀਆਂ ਦੇ ਚੰਦ ਆਗੂ ਹੀ ਆਪਣੀ ਜ਼ਿੰਮੇਵਾਰੀ ਸਮਝਣ, ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਵ ਹੋਵੇ। ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਹੋਣ, ਗੁਰਦੁਆਰੇ ਮਤੇ ਪਾਉਣ, ਨਿੰਦਾ ਮਤਾ ਪਾਉਣ ਔਰ ਇਹ ਗੱਲ ਇੰਡੀਅਨ ਸਟੇਟ ਨੂੰ ਔਰ ਦੂਜੇ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ ਕਿ ਸਿੱਖ ਇਸ ਨੂੰ ਭੁੱਲੇ ਨਹੀਂ। ਸਿੱਖਾਂ ਨੇ ਜਿਹੜੇ ਹਮਲਾਵਰ ਸੀ, ਜਿਹੜੀ ਸਟੇਟ ਹਮਲਾਵਰ ਸੀ, ਜਿਹਨੇ ਕਹਿਰ ਵਰਤਾਇਆ, ਉਸ ਨੂੰ ਬਖਸ਼ਿਆ ਨਹੀਂ, ਉਸ ਨੂੰ ਮਾਫ ਨਹੀਂ ਕੀਤਾ। ਦੂਸਰੀ ਗੱਲ, ਪਿਛਲੇ ਦਿਨਾਂ ਦੇ ਵਿੱਚ ਈਰਾਨ ਦੇ ਰਾਸ਼ਟਰਪਤੀ, ਉਹਨਾਂ ਦੇ ਫੋਰਨ ਮਿਨਿਸਟਰ ਤੇ ਉਹਨਾਂ ਦੇ ਹੋਰ ਆਫੀਸ਼ੀਅਲਸ ਦੀ ਇੱਕ ਮਿਸਟੀਰੀਅਸ ਢੰਗ ਦੇ ਨਾਲ, ਇੱਕ ਸ਼ੱਕੀ ਢੰਗ ਦੇ ਨਾਲ ਹੈਲੀਕਾਪਟਰ ਹਾਦਸੇ 'ਚ ਮੌਤ ਹੋਈ ਹੈ। ਅੱਜ ਅਸੀਂ ਪ੍ਰੈਸ ਕਾਨਫਰੰਸ 'ਚ ਦੁੱਖ ਦਾ ਇਜ਼ਹਾਰ ਕਰਦੇ ਹਾਂ ਔਰ ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਦੇ ਲੋਕ ਅਜਿਹੇ ਦੁਖਦਾਈ ਸਥਿਤੀ ਵਿੱਚ, ਮਾਹੌਲ ਵਿੱਚ ਈਰਾਨ ਦੇ ਲੋਕਾਂ ਦੇ ਨਾਲ ਖੜ੍ਹੇ। ਕੱਲ੍ਹ ਪੰਜਾਬ ਦੀ ਵਿਜੀਲੈਂਸ ਨੇ ਅਜੀਤ ਸੰਪਾਦਕ, ਅਜੀਤ ਅਖਬਾਰ ਦੇ ਜਿਹੜੇ ਮੁੱਖ ਸੰਪਾਦਕ ਨੇ ਡਾਕਟਰ ਬਲਜਿੰਦਰ ਸਿੰਘ ਹਮਦਰਦ, ਉਹਨਾਂ ਤੇ ਇੱਕ ਕੇਸ ਦਾਇਰ ਕੀਤਾ। ਅਸੀਂ ਉਹ ਕੰਡੈਮ ਕਰਦੇ ਹਾਂ। ਜਿਹੜਾ ਟਾਈਮਿੰਗ ਹੈ, ਕੇਸ ਦਾ ਟਾਈਮਿੰਗ ਹੈ, ਉਹ ਬੜੇ ਸਪਸ਼ਟ ਤਰੀਕੇ ਨਾਲ ਦੱਸ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੇ ਦੀ ਜਿਹੜੀਆਂ ਨਲਾਇਕੀਆਂ, ਉਹਨਾਂ ਦੀਆਂ ਜਿਹੜੀਆਂ ਲੋਕਾਂ ਨੂੰ ਬੇਵਕੂਫ ਬਣਾਉਣ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਰੋਜ਼ ਅਜੀਤ ਅਖਬਾਰ ਉਹਨਾਂ ਦਾ ਪੋਸਟਮਾਰਟਮ ਕਰ ਰਿਹਾ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਐਕਸਪੋਜ਼ ਕਰ ਰਿਹਾ, ਉਸ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਘਬਰਾਈ ਹੈ। ਮੈਂ ਸਮਝਦਾ ਕਿ ਮੁੱਖ ਮੰਤਰੀ ਦਾ ਸਟੈਪ ਬੁਜ਼ਦਿਲੀ ਵਾਲਾ ਸਟੈਪ ਹੈ। ਉਹ ਫੇਸ ਕਰਨ ਦੀ ਬਜਾਏ ਆਪਣਾ ਕ੍ਰਿਟਿਸਿਜ਼ਮ, ਉਸਨੇ ਇਹ ਹੱਥਕੰਡਾ ਉਹਨਾਂ ਨੂੰ ਚੁੱਪ, ਡਾਕਟਰ ਹਮਦਰਦ ਨੂੰ ਚੁੱਪ ਕਰਾਉਣ ਲਈ ਵਰਤਿਆ। ਇੱਕ ਬੁਜ਼ਦਲਾਨਾ ਕਾਰਵਾਈ ਹੈ ਔਰ ਇਸ ਦੀ ਅਸੀਂ ਅੱਜ ਇੱਥੇ ਮੁਜ਼ੰਮਤ ਕਰਦੇ ਹਾਂ।
ਛੇ ਤਰੀਕ ਨੂੰ ਛੇ ਤਰੀਕ ਨੂੰ ਬੰਦ ਦਾ ਸੱਦਾ ਹੁੰਦਾ ਜੀ ਉਹ?
ਛੇ ਤਰੀਕ ਦੇ ਬੰਦ ਦੇ ਸੱਦੇ ਦੀ ਸਾਡੀ ਮੀਟਿੰਗ ਅਗਲੇ ਦੋ ਦਿਨਾਂ ਬਾਅਦ।